ਪਿਛਲੇ ਕੁਝ ਸਾਲਾਂ ਤੋਂ ਸ੍ਰੀ ਗੁਰੂ ਰਾਮਦਾਸ ਲੰਗਰ ਹਾਲ ਵੱਲੋਂ ਵੱਖ-ਵੱਖ ਇਲਾਕਿਆਂ ਵਿੱਚ, ਜਿਵੇਂ ਕਿ ਸਿਵਲ ਹਸਪਤਾਲ ਅਤੇ ਗਰੀਬਾਂ ਦੀ ਬਸਤੀ ਜਾਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਲੰਗਰ ਦੀ ਸੇਵਾ ਚੱਲ ਰਹੀ ਹੈ ਅਤੇ ਹੁਣ ਇੱਕ ਐਂਬੂਲੈਂਸ ਦੀ ਸ਼ੁਰੂਆਤ ਵੀ ਕੀਤੀ ਗਈ ਹੈ, ਜਿਸ ਦਾ ਉਦਘਾਟਨ ਅੱਜ ਸ੍ਰੀ ਗੁਰੂ ਰਾਮਦਾਸ ਲੰਗਰ ਹਾਲ ਵਿਖੇ ਕੀਤਾ ਗਿਆ। ਹੁਸ਼ਿਆਰਪੁਰ ਤੋਂ G B C update ਦੇ ਲਈ ਕੈਮਰਾ ਪਰਸਨ ਪਵਨ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਵਾਜੇ ਸੰਤ ਸੰਦੇਸ਼ ਕਹੈ ਨਾਨਕ ਸੱਚੇ ਸਾਹਿਬ ਗਿਆਨ ਘਰ ਤੇਰੇ ਸਾਚਾ ਨਾਮ ਮੇਰਾ ਆਧਾਰ, ਕੀਚਾ ਸਭ ਕੋ ਜਾਇ, ਸਦਾ ਕੁਰਬਾਨ ਕੀਤਾ ਗੁਰੂ ਵਿੱਚ ਇਹ ਹੋਇਆ। ਕਹੈ ਨਾਨਕ ਸੁਣੋ ਸਤਿਗੁਰ ਕਰੋ, ਕਹੈ ਨਾਨਕ ਤੈ ਸੁਖ ਹੋਵਾ ਤਿਨ ਘਰ ਅਨਾਹਦ ਵਾਜੇ। ਅੰਗ ਸੁਣੋ ਬੜ ਭਾਗੀਓ ਸਗਲ ਮਨੋਰਥ। ਸੰਤ ਸਾਜਨ ਭੈ ਸੱਚੇ ਪੂਰੇ ਗੁਰ ਤੇ ਜਾ ਸੁਣਤੇ ਪੁਨੀਤ ਕੈ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨੂੰ ਧਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਇਹਨਾਂ ਦੀ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ, ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ।
ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਪਰਮ ਸੰਗਤ ਸੁਣੋ ਗੁਰ ਸੰਗਤ ਤੀਰਥ ਕੀ ਗੁਰੂ ਰਾਮਦਾਸ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.
Zoom ਘਟਾ, ਜ਼ੂਮ ਘਟਾ ਆਪਣਾ ਬਸ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲਾਂ ਤੋਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪ੍ਰਾਰੰਭ ਹੋਈ। ਸਤਿਗੁਰੂ ਗੁਰੂ ਰਾਮਦਾਸ ਜੀ ਦੀ ਅਪਾਰ ਬਖਸ਼ਿਸ਼ ਦਾ ਸਦਕਾ ਅੱਜ ਤਕਰੀਬਨ ਪੂਰੇ ਪੰਜਾਬ ਵਿੱਚ ਇਸ ਸਥਾਨ ਤੋਂ ਔਰ ਮੁਕਤਸਰ ਦੀ ਧਰਤੀ ਤੋਂ ਹਸਪਤਾਲਾਂ ਵਿੱਚ, ਸ਼ਹਿਰਾਂ ਵਿੱਚ ਲੋੜਵੰਦਾਂ ਦੀ ਸੇਵਾ ਲਈ ਲੰਗਰ ਪਹੁੰਚਾਇਆ ਜਾਂਦਾ ਹੈ। ਉੱਥੇ ਅੱਜ ਐਂਬੂਲੈਂਸ, ਕਿਉਂਕਿ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਦੁੱਖ ਤੇ ਸੁੱਖ ਜ਼ਿੰਦਗੀ ਦਾ ਹਿੱਸਾ ਹੈ।
ਤੇ ਪਰਮੇਸ਼ਵਰ ਨੇ ਐਸੀ ਬਖਸ਼ਿਸ਼ ਕੀਤੀ ਇਸ ਸਥਾਨ ਤੇ ਅੱਜ ਐਂਬੂਲੈਂਸ ਸਰਦਾਰ ਜਸਪਾਲ ਸਿੰਘ ਸੁਪੁੱਤਰ ਸਰਦਾਰ ਜੋਗਿੰਦਰ ਸਿੰਘ ਉਹਨਾਂ ਨੇ ਇਹ ਭੇਟ ਕੀਤੀ ਹੈ। ਇਸ ਦੀ ਅੱਜ ਸ਼ੁਰੂਆਤ ਕੀਤੀ ਜਾਣੀ ਹੈ। ਆਉਣ ਵਾਲੇ ਸਮੇਂ 'ਚ ਇਸ ਸੰਬੰਧ ਵਿੱਚ ਹੋਰ ਵੀ ਇਹ ਗੱਡੀਆਂ ਤਿਆਰ ਕਰਕੇ ਮਾਨਵਤਾ ਦੀ ਸੇਵਾ ਲਈ, ਮਨੁੱਖਤਾ ਦੀ ਸੇਵਾ ਲਈ ਸਮਰਪਿਤ ਕੀਤੀਆਂ ਜਾਣਗੀਆਂ। ਔਰ ਸਤਿਗੁਰੂ ਅੱਗੇ, ਪਰਮੇਸ਼ਵਰ ਅੱਗੇ ਅਰਦਾਸ ਹੈ ਕਿ ਇਸ ਅਸਥਾਨ ਤੋਂ ਵਿੱਦਿਆ ਦਾ, ਮੈਡੀਕਲ ਦਾ, ਲੰਗਰ ਦਾ ਜਿੱਥੇ ਇਹ ਚੱਲ ਰਿਹਾ ਹੈ, ਇੱਥੇ ਇਸ ਸਥਾਨ ਤੋਂ ਭਜਨ ਬੰਦਗੀ ਵੀ ਲੋਕਾਂ ਨੂੰ ਸੇਧ ਮਿਲੇ, ਕਿਉਂਕਿ ਸਾਡੇ ਸਰੀਰ ਵਾਸਤੇ ਅਸੀਂ ਤਨ ਦਾ ਖਿਆਲ ਜੋ ਦਿਸਦਾ ਉਹਦਾ ਖਿਆਲ ਬਹੁਤ ਕਰਨੇ, ਭੋਜਨ ਕਰਕੇ, ਕੱਪੜਿਆਂ ਕਰਕੇ, ਰਹਿਣ ਸਹਿਣ ਕਰਕੇ, ਪਰ ਜਿਹੜਾ ਅਣਦਿਸ, ਜਿਹੜਾ ਦਿਸ ਨਹੀਂ ਰਿਹਾ, ਇਸ ਦਿਸਦੇ ਨੂੰ ਚਲਾ ਰਿਹਾ ਹੈ, ਉਹਦੀ ਵੀ ਤਾਂ ਕੋਈ ਖੁਰਾਕ ਹੈ ਨਾ। ਉਸ ਨੂੰ ਆਪਾਂ ਆਤਮਾ ਕਹਿੰਦੇ ਹਾਂ, ਜਿਹੜੀ ਪਰਮਾਤਮਾ ਦੀ ਅੰਸ਼ ਹੈ। ਉਸ ਵਾਸਤੇ ਭਜਨ ਬੰਦਗੀ ਵੀ, ਸਿਮਰਨ ਵੀ। ਤੇ ਦਾਸ ਵੱਲੋਂ ਸਤ ਅਤੀ ਸਨਮਾਨਯੋਗ ਬਾਬਾ ਮਨਜੀਤ ਸਿੰਘ ਜੀ ਬਰਾੜ ਸਾਹਿਬ, ਸਮੁੱਚੇ ਜਿੰਨੀ ਆਪ ਜੀ ਦੀ ਟੀਮ ਹੈ, ਸ਼ਹਿਰ ਦੇ ਪਤਵੰਤੇ ਸੱਜਣ ਆਏ ਨੇ ਜੀ, ਬਾਬਾ ਜੀ ਆਏ ਨੇ, ਸਨਮਾਨਯੋਗ ਬਾਬਾ ਪ੍ਰਿਤਪਾਲ ਸਿੰਘ ਜੀ, ਜਿਹੜੇ ਹਰ ਵਕਤ ਪੂਰਨ ਸਹਿਯੋਗ ਬਖਸ਼ਦੇ ਨੇ। ਸ਼ਹਿਰ ਦੇ ਜਿੰਨੇ ਪਤਵੰਤੇ ਸੱਜਣ, ਰਾਜਨੀਤਿਕ ਸੱਜਣ ਆਏ ਨੇ, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਤਿਗੁਰੂ ਰਮਦਾਸ ਮਹਾਰਾਜ ਜੀ ਦੇ ਜਿੱਥੇ ਸਥਾਨ ਤੇ ਪੋਰੀਹਾਂ ਵਿਖੇ, ਜਿੱਥੋਂ ਕਿ ਸਾਰੇ ਪੰਜਾਬ ਵਿੱਚ ਪੀਜੀਆਈ ਤੱਕ, ਡੀਐਮਸੀ ਤੱਕ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੱਕ ਲੰਗਰ ਪ੍ਰਥਾ ਜਾਂਦੀ ਹੈ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭਾਜੀ ਜਸਪਾਲ ਸਿੰਘ ਜੀ, ਜੋ ਕਿ ਬਿੰਜੋ ਵਾਲੇ, ਔਰ ਇਹਨਾਂ ਦੀ ਜਿਹੜੀ ਰਿਹਾਇਸ਼ ਇੱਥੇ ਵੀ ਪੋਰੀਹਾਂ ਵਿੱਚ ਵੀ ਹੈ ਔਰ ਸ਼ਹਿਰ ਵਿੱਚ ਵੀ ਹੈ, ਇਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਐਂਬੂਲੈਂਸ ਜਿਹੜੀ ਦਾਨ ਕੀਤੀ ਹੈ। ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਅਕਾਲ ਪੁਰਖ ਇਸ ਤਰ੍ਹਾਂ ਹੀ ਸਾਰੇ ਹੀ ਜੀਵਾਂ ਦੇ ਉੱਪਰ, ਸਾਡੇ ਸਾਰੇ ਜਿੰਨੇ ਇੱਥੇ ਪਤਵੰਤੇ ਸੱਜਣ ਆਏ ਨੇ, ਬਾਬਾ ਜੀ ਆਏ ਨੇ, ਵਾਹਿਗੁਰੂ ਅਕਾਲ ਪੁਰਖ ਮੂਹਰੇ ਇਹੀ ਅਰਦਾਸ ਕਰਦਾ ਕਿ ਇਹਨਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖ ਕੇ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।